ਸੌਂਦੀ ਦਾ। ਤੇ ਮੈਂ ਕਿਹਾ ਵੀ ਨਾ ਮੈਂ ਕਮਾਉਣਾ, ਨਾ ਮੈਂ ਬੁਲਾਉਣਾ, ਨਾ ਮੈਂ ਆਉਣਾ। ਫਿਰ ਮੁੜ ਕੇ ਮੈਨੂੰ ਬਾਂਹ ਤੋਂ ਫੜ ਬਾਂਹ ਤੋਂ ਫੜ ਕੇ ਇੱਥੋਂ ਅੱਗੇ ਕੈਮਰੇ ਦੇ ਗਾੜੀਆਂ ਧੂ ਕੇ ਲਿਆ ਕੇ ਬਾਹਰ ਤੇ ਮੇਰੇ ਢਿੱਡ 'ਚ ਕਿਰਚ ਮਾਰ ਗਈ।
ਕਿਹਦੇ ਵੱਲੋਂ ਮਾਰੀ ਗਈ ਕਿਰਚ?
ਇਸੇ ਕਰਕੇ ਵੀ ਤੂੰ ਮਿਲਣ ਮਿਲ ਆਉਂਦੀ ਕਿਉਂ ਨਹੀਂ ਮੇਰੇ ਕੋਲ?
ਕਿਹਨੇ ਮਾਰੀ, ਕਿਹਨੇ ਕਿਰਚ?
ਹਰਪ੍ਰੀਤ ਨੇ। ਤੇ ਮੈਂ ਕਿਹਾ ਵੀ ਨਾ ਮੈਂ ਕਮਾਉਣਾ, ਨਾ ਮੈਂ ਬੁਲਾਉਣਾ, ਨਾ ਮੈਂ ਆਉਣਾ। ਫਿਰ ਮੁੜ ਕੇ ਮੈਨੂੰ ਬਾਂਹ ਤੋਂ ਫੜ ਬਾਂਹ ਤੋਂ ਫੜ ਕੇ ਇੱਥੋਂ ਅੱਗੇ ਕੈਮਰੇ ਦੇ ਗਾੜੀਆਂ ਧੂ ਕੇ ਲਿਆ ਕੇ ਬਾਹਰ ਤੇ ਮੇਰੇ ਢਿੱਡ 'ਚ ਕਿਰਚ ਮਾਰ ਗਈ।
ਕਿਹਦੇ ਵੱਲੋਂ ਮਾਰੀ ਗਈ ਕਿਰਚ?
ਇਸੇ ਕਰਕੇ ਵੀ ਤੂੰ ਮਿਲਣ ਮਿਲ ਆਉਂਦੀ ਕਿਉਂ ਨਹੀਂ ਮੇਰੇ ਕੋਲ?
ਕਿਹਨੇ ਮਾਰੀ, ਕਿਹਨੇ ਕਿਰਚ?
ਹਰਪ੍ਰੀਤ ਨੇ, ਜਿੰਨਾ ਕੋਲ ਮੈਂ ਬੈਠੀ ਹਾਂ ਕੰਮ ਸਿੱਖਦੀ।
ਕੀ ਰੰਜਿਸ਼ ਕੀ ਸੀ?
ਹਾਂਜੀ।
ਕੀ ਰੰਜਿਸ਼ ਸੀ?
ਕੰਮ ਸਿੱਖਦੀ ਉਹਨਾਂ ਦੇ।
ਨਹੀਂ, ਰੰਜਿਸ਼ ਕੀ ਸੀ? ਪੁਰਾਣੀ ਰੰਜਿਸ਼ ਕੀ ਸੀ?
ਮੇਰੀ ਉਹਨਾਂ ਨਾਲ ਗੱਲ ਹੀ ਤੇ ਮੈਂ ਛੱਡ ਦਿੱਤਾ, ਤਿੰਨ ਚਾਰ ਮਹੀਨੇ ਹੋ ਗਏ ਤੇ ਉੱਥੇ ਮੇਰੇ ਬੱਚਿਆਂ ਨੂੰ ਮੈਨੂੰ ਮਾਰ ਗਿਆ ਗੋਲੀ ਮਾਰ ਗਈ। ਮੈਨੂੰ ਕੁੱਟ ਮਾਰ ਕਰਦਾ ਸੀ, ਬਲੈਕਮੇਲ ਕਰਦਾ ਸੀ।
ਤੁਹਾਡਾ ਪਿੰਡ ਕਿਹੜਾ?
ਲਿੱਦੜ।
ਉਹ ਕਿੱਥੋਂ ਦੇ ਰਹਿਣ ਵਾਲੇ ਨੇ?
ਕੁਛ।
ਕੀ ਲੱਗਦਾ ਕਿ ਹੁਣ ਕੀ ਅਹ, ਇਨਸਾਫ ਮਿਲੇਗਾ?
ਇਨਸਾਫ ਇਹੋ ਕਿ ਉਹਨੂੰ ਮਾਰ ਦਿੱਤਾ ਜਾਵੇ।
ਇੱਕ ਲੇਡੀ ਸੀਗੀ ਪ੍ਰਭਜੋਤ ਕੌਰ, ਪਿੰਡ ਲਿੱਦੜ ਦੀ ਰਹਿਣ ਵਾਲੀ, ਸ਼ਾਦੀਸ਼ੁਦਾ ਵਾ। ਇਹਦੇ ਤਿੰਨ ਬੱਚੇ ਹਨ। ਵੱਡਾ ਬੇਟਾ ਇਹਦਾ ਤੇਰਾਂ ਸਾਲ ਦਾ ਵਾ। ਇਹ ਹਰਪ੍ਰੀਤ ਸਿੰਘ ਪਿੰਡ ਭੋਰਸੀ ਨਿੱਕੀ ਦਾ ਰਹਿਣ ਵਾਲਾ, ਥਾਣੇ ਖਿਲਚੀਆਂ ਦਾ। ਇਕੱਠੇ ਕੰਮ ਕਰਦੇ ਸੀਗੇ ਦੁਕਾਨ ਖਡੂਰ ਸਾਹਿਬ। ਇਸੇ ਦੌਰਾਨ ਇਹ ਆਪਸਦਾਰੀ ਮਿਲਣ ਲੱਗ ਪਏ। ਅੱਜ ਇਹ ਆਪਣੇ ਬੇਟੇ ਨੂੰ ਲੈ ਕੇ ਇੱਥੇ ਰਈਏ ਆਈ ਸੀਗੀ ਉਹਦਾ ਆਧਾਰ ਕਾਰਡ ਬਣਾਉਣ ਲਈ। ਉਹਨੇ ਪਿੱਛਾ ਕੀਤਾ ਇਹਦਾ ਕਿ ਤੂੰ ਮੇਰੀ ਦੁਕਾਨ ਦੇ ਉੱਤੇ ਆਉਣਾ ਬੰਦ ਕਿਉਂ ਕਰ ਦਿੱਤਾ? ਇਸੇ ਰੰਜਿਸ਼ ਵਿੱਚ ਵੀ ਦੁਬਾਰਾ ਤੂੰ ਮੇਰੇ ਨਾਲ ਕੰਮ ਜਿਹੜਾ ਉੱਥੇ ਆਇਆ ਕਰ ਦੁਕਾਨ ਤੇ ਤੇ ਉਹਦੇ ਕਿਰਚ ਮਾਰ ਦਿੱਤੀ। ਹਸਪੀਟਲ ਦਾਖਲ ਆ। ਜੋ ਕਾਨੂੰਨੀ ਕਾਰਵਾਈ ਬਣਦੀ ਆ, ਬਿਆਨ ਲੈ ਕੇ ਐਫ ਆਈ ਆਰ ਦਰਜ ਕਰ ਦਿੱਤੀ।
ਕੀ ਲੱਗਦਾ ਸਰ, ਕੋਈ ਇਹਨਾਂ ਦੇ ਆਪਸ ਵਿੱਚ ਕੋਈ ਸੰਬੰਧ ਸਨ ਜਿਸ ਨੂੰ ਲੈ ਕੇ ਇਹਨਾਂ ਵਿੱਚ ਤਕਰਾਰ ਹੋਈ?
ਨਹੀਂ, ਮੁੱਢਲੀ ਸਟੇਜ ਦੇ ਉੱਤੇ ਆ ਵੀ ਇਕੱਠੇ ਦੁਕਾਨ ਦੇ ਉੱਤੇ ਕੰਮ ਕਰਦੇ ਆ। ਗਾਰਡਲੀ ਇਨਵੈਸਟੀਗੇਸ਼ਨ ਦਾ ਪਾਰਟ ਆ, ਜੋ ਜੋ ਅਸਲੀਅਤ ਸਾਹਮਣੇ ਆਊਗੀ ਉਸ ਹਿਸਾਬ ਨਾਲ ਕਰ ਦਿੱਤੀ ਹੈ ਕਿ ਲੜਕੀ ਦਾ ਬਿਆਨ ਲਿਖ ਕੇ ਐਫ ਆਈ ਆਰ ਦਰਜ ਕਰ ਦਿੱਤੀ।
ਤੇ ਸਰ, ਕੀ ਕਹਿ ਰਹੇ ਹਨ, ਹਾਲਾਤ ਜਿਹੜੇ ਕਿਸ ਤਰ੍ਹਾਂ ਦੇ ਨੇ ਔਰਤ ਦੇ?
ਹਾਲਾਤ ਠੀਕ ਆ ਬਿਲਕੁਲ।
ਅੰਮ੍ਰਿਤਸਰ ਰੈਫਰ ਕੀਤਾ ਗਿਆ?
ਅੰਮ੍ਰਿਤਸਰ ਰੈਫਰ ਕਰ ਦਿੱਤਾ ਸੀਗਾ ਬਾਬਾ ਵਾਲੇ ਹਸਪਤਾਲ ਤੋਂ।
ਕੀ ਲੱਗਦਾ ਸਰ, ਪੁਲਿਸ ਦਾ ਖੌਫ ਕਿਤੇ ਨਾ ਕਿਤੇ ਲੋਕਾਂ ਵਿੱਚ ਖਤਮ ਹੋ ਰਿਹਾ? ਪਿਛਲੇ ਦਿਨੀ ਵੀ ਬਿਆਸ ਵਿੱਚ ਗੋਲੀ ਚੱਲਦੀ ਏ, ਮਤਲਬ ਜਗ੍ਹਾ ਜਗ੍ਹਾ ਬਿਆਸ ਦੇ ਵਿੱਚ।
ਨਹੀਂ ਖਾਓ
ਇਹ ਕਹਿ ਸਕਦੇ ਹਾਂ ਕਿ ਅਪਰਾਧੀਆਂ ਦੇ ਵਿੱਚ ਪੁਲਿਸ ਦਾ ਖੌਫ ਹੁਣ ਨਹੀਂ ਰਿਹਾ?
ਇਦਾਂ ਦੀ ਕੋਈ ਗੱਲ ਨਹੀਂ ਗੀ। ਇਹ ਖਡੂਰ ਸਾਹਿਬ ਦੂਜੇ ਜ਼ਿਲ੍ਹੇ ਦੇ ਵਿੱਚ ਕ- ਦੁਕਾਨ ਕਰਦੇ ਨੇ। ਦੂਸਰੇ ਥਾਣੇ ਦਾ ਦੋਸ਼ੀ ਰਹਿਣ ਵਾਲਾ ਵਾ।
ਪਰ ਵਾਰਦਾਤ ਤੇ ਸਰ ਇੱਧਰ
ਉਹਨੇ ਮੌਕਾ ਵੇਖ ਕੇ ਕਿ ਉਹ ਆਈ ਆ ਅੰਮ੍ਰਿਤਸਰ ਇੱਥੇ ਤੇ ਉਹਨਾਂ ਦਾ ਆਪਣਾ ਨਿੱਜੀ ਮੈਟਰ ਸੀਗਾ, ਨਿੱਜੀ ਕਲੇਸ਼ ਦੇ ਉੱਤੋਂ ਉਹਨੇ ਉਹਦੇ ਉੱਤੇ ਜਿਹੜਾ ਵਾਰ ਕੀਤਾ ਹੈਗਾ ਤੇ ਐਫ ਆਈ ਆਰ ਦਰਜ ਕਰ ਦਿੱਤੀ ਆ। ਕਾਨੂੰਨ ਮੁਤਾਬਕ ਉਹਨੂੰ ਸਜ਼ਾ ਮਿਲੂਗੀ।
ਆਰੋਪੀ ਤੇ ਸਰ ਪਹਿਲਾਂ ਕੋਈ ਹੈਗਾ ਕੋਈ ਕੇਸ ਦਰਜ?
ਇਹ ਦੂਸਰੇ ਥਾਣੇ ਦਾ ਵਾ, ਪਾਰਟ ਆਫ ਇਨਵੈਸਟੀਗੇਸ਼ਨ ਆ, ਪੜਤਾਲ ਕਰਕੇ ਸਭਾ ਵਿੱਚ ਤੇ ਲਿਆਵਾਂਗੇ।